ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਕਈ ਥਾਵਾਂ ਤੇ ਮਹਿੰਗੇ ਸ਼ਬਦ ਆਉਂਦੇ ਨੇ ਜਿਹੜੇ ਪੜ੍ਹਨ ਦੇ ਵਿੱਚ ਬਹੁਤ ਕਠਿਨ ਨੇ। ਅੱਜ ਆਪਾਂ ਸੌਖੇ ਢੰਗ ਦੇ ਨਾਲ ਉਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ, ਕਿਉਂਕਿ ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਉਹਨਾਂ ਵਾਸਤੇ ਇਹ ਵੀਡੀਓ ਬਹੁਤ ਜ਼ਰੂਰੀ ਹੈ ਵੇਖਣ ਵਾਸਤੇ, ਕਿਉਂਕਿ ਉਹ ਸੰਗਤਾਂ ਸੰਥਿਆ ਤੋਂ ਬਿਨਾਂ ਸਹਿਜ ਪਾਠ ਕਰਦੀਆਂ ਤੇ ਉਹ ਫਿਰ ਗਲਤ ਉਚਾਰਨ ਕਰ ਜਾਂਦੀਆਂ। ਜਿੱਥੇ ਗੁਰਬਾਣੀ ਦੇ ਵਿੱਚ ਜਈਏ ਆਉਂਦੇ ਨੇ, ਉਹਨਾਂ ਦੇ ਉਚਾਰਨ ਕਿਵੇਂ ਕਰਨੇ ਨੇ, ਅੱਜ ਆਪਾਂ ਸਰਵਣ ਕਰਾਂਗੇ। ਤੁਸੀਂ ਲਿਖੇ ਹੋਏ ਇਹ ਸ਼ਬਦ ਵੇਖ ਰਹੇ ਹੋ, ਸੱਸਾ ਵਾਵਾ ਜਈਏ ਲਾਂ। ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੱਸਾ ਵਾਵਾ ਜਈਏ ਲਾਂ। ਆਪਾਂ ਪਹਿਲਾਂ ਵੀ ਕਈ ਵਾਰ ਤੁਹਾਨੂੰ ਸਰਵਣ ਆਪਾਂ ਕੀਤਾ ਸੀ ਕਿ ਜਿੱਥੇ ਜਈਏ ਦੇ ਵਿੱਚੋਂ ਤਿੰਨ ਸ਼ਬਦ ਨਿਕਲਦੇ ਨੇ, ਊੜਾ ਐੜਾ ਈੜੀ। ਤੁਸੀਂ ਇਹ ਵੇਖਣਾ ਹੈ ਕਿ ਜਈਏ ਦੇ ਲਗਾ ਮਾਤਰਾ ਕਿਹੜੀ ਲੱਗੀ ਹੈ। ਹੁਣ ਇੱਥੇ ਜਈਏ ਨੂੰ ਲਾਂ ਲੱਗੀ ਏ, ਇਹਨੇ ਈੜੀ ਨੂੰ ਲਾਂ ਬਣ ਜਾਣਾ ਹੈ। ਜੇ ਜਈਏ ਨੂੰ ਕੰਨਾ ਹੁੰਦਾ ਫਿਰ ਐੜੇ ਕੰਨਾ ਬਣ ਜਾਣਾ ਸੀ। ਜੇ ਜਈਏ ਨੂੰ ਔਂਕੜ ਹੁੰਦਾ ਤੇ ਇੱਥੇ ਊੜੇ ਔਂਕੜ ਬਣ ਜਾਣਾ ਸੀ। ਇਸ ਕਰਕੇ ਤੁਸੀਂ ਇਹ ਵੇਖਣਾ ਕਿ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ ਏ, ਫਿਰ ਇਹਨਾਂ ਵਿੱਚੋਂ ਉਹ ਸ਼ਬਦ ਕੱਢਣਾ ਹੈ, ਊੜਾ ਐੜਾ ਈੜੀ। ਸੱਸਾ ਵਾਵਾ ਜਈਏ ਲਾਂ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਸਵਏ, ਸਵਏ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਸਵਈਏ। ਸੱਸਾ ਵਾਵਾ ਈੜੀ ਬਿਹਾਰੀ ਈੜੀ ਲਾਂ, ਸਵਈਏ, ਸਵਈਏ ਉਚਾਰਨ ਕਰਨਾ ਹੈ। ਦੂਜਾ ਸ਼ਬਦ ਆਉਂਦਾ ਭੱਬਾ ਯਈਆ ਊੜੇ ਔਂਕੜ। ਇੱਥੇ ਹੁਣ ਜਈਆ ਜਿਹੜਾ ਸੰਗਤ ਜੀ ਇਹ ਮੁਕਤਾ ਹੈ, ਇਹਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ, ਇਹ ਫਿਰ ਐੜਾ ਬਣੇਗਾ। ਇਸ ਦਾ ਜਿਹੜਾ ਉਚਾਰਨ ਹੈ ਭੱਬਾ ਜਈਆ ਊੜੇ ਔਂਕੜ, ਭੱਬਾ ਈੜੀ ਸਿਹਾਰੀ ਐੜਾ ਊੜੇ ਔਂਕੜ। ਹੁਣ ਜਈਏ ਦੇ ਵਿੱਚੋਂ ਈੜੀ ਸਿਹਾਰੀ ਨਿਕਲ ਆਉਣੀ ਹੈ। ਇਸ ਦਾ ਜਿਹੜਾ ਉਚਾਰਨ ਹੈ ਭਇਓ, ਭਇਓ ਪੜ੍ਹਨਾ ਹੈ। ਭੱਬਾ ਜਈਆ ਊੜੇ ਔਂਕੜ, ਭੱਬਾ ਈੜੀ ਸਿਹਾਰੀ ਐੜਾ ਊੜੇ ਔਂਕੜ ਭਇਓ। ਅੱਗੇ ਸ਼ਬਦ ਆਉਂਦਾ ਰਾਰਾ ਮੰਮਾ ਜਈਏ ਲਾਂ। ਹੁਣ ਤੁਸੀਂ ਇਹ ਵੇਖਣਾ, ਆਪਾਂ ਅੱਗੇ ਵੀ ਸਰਵਣ ਕਰਕੇ ਆਏ ਆ ਕਿ ਜਈਏ ਨੂੰ ਲਾਂ ਲੱਗੀ ਏ, ਇੱਥੇ ਈੜੀ ਲਾਂ ਬਣ ਜਾਣਾ ਤੇ ਇਹਦੇ ਵਿੱਚੋਂ ਈੜੀ ਨੂੰ ਬਿਹਾਰੀ ਨਿਕਲਣੀ ਹੈ। ਇਸ ਦਾ ਉਚਾਰਨ ਹੈ ਰਾਰਾ ਮੰਮਾ ਜਈਏ ਲਾਂ। ਸੰਗਤਾਂ ਪੜ੍ਹ ਜਾਂਦੀਆਂ ਰਮਏ, ਰਮਏ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਹੈ ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ ਰਮਈਏ, ਰਮਈਏ ਪੜ੍ਹਨਾ ਹੈ, ਰਮਈਏ। ਅੱਗੇ ਆ ਗਿਆ ਲੱਲਾ ਜਈਏ ਹੋੜਾ। ਹੁਣ ਸੰਗਤ ਜੀ ਇੱਥੇ ਜਈਏ ਨੂੰ ਹੋੜਾ ਹੈ, ਇੱਥੇ ਊੜੇ ਨੂੰ ਔਂਕੜ ਬਣ ਜਾਣਾ ਹੈ, ਜਾਂ ਊੜੇ ਦਾ ਮੂੰਹ ਖੁੱਲ੍ਹਾ ਹੈ। ਮੰਨ ਲਓ ਕਿ ਇੱਥੇ ਹੁਣ ਜਈਏ ਨੂੰ ਹੋੜਾ ਹੈ, ਐੜੇ ਨੂੰ ਹੋੜਾ ਪੈਂਦਾ ਹੈ, ਐੜੇ ਨੂੰ ਕਨੌੜਾ ਪੈਂਦਾ ਹੈ, ਊੜੇ ਨੂੰ ਹੋੜਾ ਪੈ ਜਾਂਦਾ ਤੇ ਐੜੇ ਨੂੰ ਕਨੌੜਾ ਪੈਂਦਾ ਹੈ। ਐੜੇ ਨੂੰ ਔਂਕੜ ਨਹੀਂ ਪੈਂਦਾ, ਊੜੇ ਔਂਕੜ ਪੈ ਜਾਂਦਾ ਹੈ। ਇਸ ਕਰਕੇ ਇੱਥੇ ਹੁਣ ਯਈਏ ਨੂੰ ਹੋੜਾ ਲੱਗਾ ਹੈ, ਇਸ ਦਾ ਜਿਹੜਾ ਉਚਾਰਨ ਹੈ ਲਇਓ, ਲੱਲਾ ਈੜੀ ਸਿਹਾਰੀ ਐੜਾ ਊੜੇ ਔਂਕੜ, ਊੜੇ ਦਾ ਮੂੰਹ ਖੋਲ ਦੋ ਤਾਂ ਵੀ ਸ਼ੁੱਧ ਉਚਾਰਨ ਹੈ। ਲਇਓ, ਲਇਓ ਪੜ੍ਹਨਾ, ਇਸ ਦਾ ਉਚਾਰਨ ਹੈ ਲਇਓ, ਲੱਲਾ ਈੜੀ ਸਿਹਾਰੀ ਐੜਾ ਊੜੇ ਔਂਕੜ ਲਇਓ, ਲਇਓ ਉਚਾਰਨ ਕਰਨਾ। ਸਾਰੇ ਸ਼ਬਦਾਂ ਦੀ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਸਵਈਏ, ਭਇਓ, ਰਮਈਏ, ਲਇਓ। ਸੋ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਸੁਖਮਨੀ ਸਾਹਿਬ, 52 ਅੱਖਰੀ, ਗੋਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ ਤੇ ਹੋਰ ਗੁਰਬਾਣੀ ਦੇ ਮਹਿੰਗੇ ਸ਼ਬਦਾਂ ਦੀ ਸੰਥਿਆ ਪਈ ਹੈ, ਜਾ ਕੇ ਸਰਵਣ ਕਰੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।